ਮੈਂ ਸਭ ਤੋਂ ਵੱਡਾ ਕੰਮ ਮੈਂ ਆਪਣੇ ਆਪ ਦਾ ਕੋਈ ਬਹੁਤਾ ਜ਼ਿਆਦਾ ਨਹੀਂ ਹੈ ਇਹ, ਪਰ ਮੈਂ ਐਂ ਸੋਚਿਆ ਵੀ ਆਪਣੇ ਪਿੰਡ ਦੇ ਵਿੱਚ ਹੀ ਤੈਨੂੰ ਮੈਂ ਨੇੜੇ ਲਾ ਰੱਖਿਆ। ਮੈਂ ਉਹਨਾਂ ਲੋਕਾਂ ਦੇ ਵਿੱਚ ਅਗਲੀ ਵਾਰ ਅਸੀਂ ਇੱਕ ਤਾਂ ਰੇਟ ਘਟਾ ਲਿਆ, ਕਾਫੀ ਘਟਾ ਲਿਆ ਰੇਟ। ਹੁਣ ਉਹਦੇ ਵਿੱਚ ਜਿਹੜੀ ਧਰਤੀ ਪਰ ਇੱਥੇ ਪਹੁੰਚ ਸਕਿਆ, ਸਾਡੇ ਵਾਲਮੀਕ ਭਰਾਵਾਂ ਦੇ, ਰਵਿਦਾਸੀਆਂ ਦੇ, ਜੇਸੀਬੀ ਵਾਲੇ ਬੰਦੇ ਵੀ ਹੈਗੇ, ਇਹੋ ਜਿਹੇ ਬੰਦੇ ਨੇ ਜਿਹੜਾ ਕੋਲ ਖੁੱਡ ਜ਼ਮੀਨ ਦੀ ਹੈ, ਦੋ ਦੋ ਕੰਬਾਈਨਾਂ ਲਈ ਫਿਰਦੇ ਆ। ਮੈਂ ਕਦੇ ਕਦੇ ਇਹ ਵਿੱਚ ਹੈ, ਮਤਲਬ ਇਹ ਵਿੱਚ ਅਸੀਂ ਕੋਈ ਪ੍ਰੋਫੈਸਰ ਸਾਹਿਬ ਜਾਂ ਪ੍ਰੋਫੈਸਰ ਨਿਰਮਲ ਸਿੰਘ ਜੀ ਜਾਂ ਮੈਂ ਪ੍ਰਿੰਸੀਪਲ ਰਿਟਾਇਰ ਹੋਇਆ ਜਾਂ ਕੋਈ ਹੋਰ ਬੰਦੇ ਬਹੁਤ ਵਧੀਆ ਵਧੀਆ ਪੋਸਟਾਂ ਤੇ ਲੱਗੇ ਹੋਏ ਨੇ, ਇਹਦਾ ਮਤਲਬ ਇਹ ਨਹੀਂ ਹੈ ਕਿ ਸ਼ਡਿਊਲ ਕਾਸਟ ਬੰਦਾ ਨੌਕਰੀ ਕਰਕੇ ਹੀ ਤਰੱਕੀ ਕਰ ਸਕਦਾ ਹੈ। ਮੈਂ ਸਮਝਦਾ ਵੀ ਉਹਨਾਂ ਨੂੰ ਇਹ ਚੀਜ਼ ਸਮਝ ਆ ਗਈ ਕਿ ਬਈ ਬਿਨਾਂ ਨੌਕਰੀ ਵੀ ਤਰੱਕੀ ਕੀਤੀ ਜਾ ਸਕਦੀ। ਇੱਕ ਚੀਜ਼ ਪ੍ਰੋਫੈਸਰ ਸਾਹਿਬ ਦੇ ਟਾਈਮ 'ਚ ਜਾਂ ਸਾਡੇ ਟਾਈਮ ਦੇ ਵਿੱਚ ਲੋਕਾਂ ਨੂੰ ਮਿਲ ਗਈਆਂ, ਸ਼ਡਿਊਲ ਕਾਸਟ ਲੋਕਾਂ ਨੂੰ ਮਿਲ ਗਈਆਂ, ਓਨੀਆਂ ਸੌਖੀਆਂ ਨੌਕਰੀਆਂ ਹੁਣ ਨਹੀਂ ਮਿਲ ਰਹੀਆਂ। ਮੈਂ ਪਿੱਛੇ ਜਿਹੇ ਇੱਕ ਲੇਖ ਪੜ੍ਹਿਆ ਸੀ ਜਿਹਦੇ ਵਿੱਚ ਇਹ ਹੈ ਵੀ ਜੇ 90% ਜਿਹੜੀਆਂ ਅੱਜ ਨੌਕਰੀਆਂ ਨੇ, 90% ਨੌਕਰੀਆਂ।
ਇਹਨੂੰ ਕਿਵੇਂ ਡੀਲ ਕਰਨਗੇ? ਠੱਗ ਦੋ ਸ਼ਬਦ ਹਮੇਸ਼ਾ ਵਿੱਦਿਆ ਦਾ ਰਾਹਤ ਹੈ, ਸੁੱਖ ਦੁੱਖ ਹੈ, ਸਮਾਜ ਸੇਵੀ ਤਰ੍ਹਾਂ ਠੱਗ ਵੀ ਤਿਆਰ ਹੀ ਹੁੰਦੇ ਆ। ਠੱਗ ਦੀ ਕੋਈ ਪਰਿਭਾਸ਼ਾ ਨਹੀਂ ਹੁੰਦੀ, ਠੱਗ ਦੀ ਕੋਈ ਜਾਤ ਨਹੀਂ ਹੁੰਦੀ, ਠੱਗ ਦਾ ਕੋਈ ਧਰਮ ਨਹੀਂ ਹੁੰਦਾ, ਠੱਗ ਦੀ ਕੋਈ ਰਿਸ਼ਤੇਦਾਰੀ ਨਹੀਂ ਹੁੰਦੀ। ਠੱਗ ਆਪਣੇ ਚੋਂ ਆਪਣਾ ਸਕਾ ਭਰਾ ਵੀ ਬਿਠਾਇਆ ਜਾ ਸਕਦਾ, ਉਹ ਪੈਸੇ ਲਈ ਕੰਮ ਕਰ ਰਿਹਾ। ਅਗਲਾ ਕਹੂ, ਪ੍ਰੋਫੈਸਰ ਤੁਸੀਂ ਸਮਾਜ ਦਾ ਕੰਮ ਕਰੀ ਜਾਂਦੇ ਹੋ ਤੇ ਤੁਸੀਂ ਤਾਂ ਜੀ ਤੁਹਾਡੀ ਤਾਂ ਜੀ ਤੁਸੀਂ ਤਾਂ ਲੱਖ ਰੁਪਈਆ ਤੇ ਮੈਂ ਜੀ ਤੁਹਾਡੇ ਵਿਰੋਧ 'ਚ ਬੈਠਣਾ। ਸੋ ਇਹ ਮੋਰਚੇ ਦੇ ਵਿੱਚ ਆਉਣਗੀਆਂ। ਕਾਰਨ ਹੈ ਕਿ ਮੋਰਚੇ ਦੀ ਅਗਵਾਈ ਕੌਣ ਕਰ ਰਿਹਾ, ਕਿੰਨੀ ਉਹਨੂੰ ਸੂਝ-ਬੂਝ ਹੈ,
ਵੀ ਆਪਾਂ ਸਮਾਜ ਦੀ ਦਸ਼ਾ ਉਹ ਕਿਵੇਂ ਸੁਧਾਰ ਸਕਦੇ ਹਾਂ।
ਕਿ ਉਹ ਮਾੜਾ ਮੋਟਾ ਆਸੇ-ਪਾਸੇ ਅੱਖ ਵੀ ਖੁੱਲੀ।
ਮੁੱਦੇ ਬਹੁਤ ਨੇ, ਸਾਰੇ ਬੁਲਾਰੇ ਸਾਰੇ ਬੁੱਧੀਜੀਵੀ ਨੇ, ਤੇ ਮੇਰੀ ਪ੍ਰੋਫੈਸਰ ਸਾਹਿਬ ਨੂੰ ਤੇ ਹੋਰ ਸਾਰਿਆਂ ਦੇ ਚਰਨਾਂ ਵਿੱਚ ਇੱਕ ਬੇਨਤੀ ਹੈ ਵੀ ਆਪਾਂ ਨੂੰ ਪਤਾ ਵੀ ਜਿਹੜਾ ਪੰਜਾਬ ਦੇ ਵਿੱਚ ਆਪਾਂ ਨੂੰ ਪਤਾ ਵੀ ਆਪਣੇ ਇੱਕ ਪਾਸੇ ਸ਼ੋਸ਼ਣ ਨਹੀਂ ਹੋ ਰਿਹਾ, ਆਪਣੇ ਤੇ ਕਈ ਤਰ੍ਹਾਂ ਦਾ ਸ਼ੋਸ਼ਣ ਹੋ ਰਿਹਾ। ਫਿਜ਼ੀਕਲ ਤੌਰ ਤੇ ਵੀ ਹੋ ਰਿਹਾ, ਆਰਥਿਕ ਤੌਰ ਤੇ ਵੀ ਹੋ ਰਿਹਾ, ਰਾਜਨੀਤਿਕ ਤੌਰ ਤੇ ਵੀ ਹੋ ਰਿਹਾ, ਐਜੂਕੇਸ਼ਨ ਤੌਰ ਤੇ ਵੀ ਹੋ ਰਿਹਾ, ਹਰ ਇੱਕ ਪੱਖ ਸ਼ੋਸ਼ਣ ਹੋ ਰਿਹਾ। ਉਹ ਜਿਹੜਾ ਜਿਹੋ ਜਿਹਾ ਆਪਣੇ ਕੋਲੇ ਜਿਹਦੇ ਨਾਲ ਸ਼ੋਸ਼ਣ ਹੋ ਜਾਂਦਾ, ਉਹੋ ਜਿਹਾ ਬੰਦਾ ਆ ਜਾਂਦਾ, ਆਪਾਂ ਨੂੰ ਲੱਗਦਾ ਜੀ ਇਹ ਰਾਜਨੀਤਿਕ ਹੋ ਗਿਆ, ਇਹਦੇ ਨਾਲ ਐਜੂਕੇਸ਼ਨ ਤੌਰ ਤੇ ਹੋ ਗਿਆ, ਨੌਕਰੀਆਂ 'ਚ ਹੋ ਗਿਆ। ਤੇ ਪਿੰਡਾਂ ਦੇ ਵਿੱਚ ਤਾਂ ਆਪਾਂ ਦੇਖਿਆ ਬਹੁਤ ਅਖੌਤੀ ਜਥੇਬੰਦੀਆਂ ਬਣੀਆਂ ਨੇ ਆਪਣੇ ਸਮਾਜ ਦੀਆਂ, ਜਿਹੜੇ ਕੁਝ ਜਨਰਲ ਆਗੂ ਬਣੇ ਹੋਏ ਨੇ ਸਾਡੇ ਸਮਾਜ ਦੇ ਜਥੇਬੰਦੀਆਂ ਦੇ, ਤੇ ਉਹ ਸਾਡੇ ਸਮਾਜ ਨੂੰ ਕਠਪੁਤਲੀਆਂ ਵਾਂਗੂ ਨਚਾ ਰਹੇ ਨੇ ਤੇ ਸਾਡੇ ਸਮਾਜ ਦੇ ਵਿਰੋਧੀ ਉਹ ਸਾਡੇ ਖਿਲਾਫ ਕੰਮ ਕਰ ਰਹੇ ਨੇ, ਤੇ ਉਹਨਾਂ ਨੂੰ ਵੀ ਪਛਾਣਨ ਦੀ ਲੋੜ ਹੈ। ਚਲੋ ਕੰਮ ਨਹੀਂ ਕੀਤਾ। ਪਟਿਆਲੇ ਇੱਕ ਸਾਡੇ ਦਰਸ਼ਨ ਮੈਨ ਜੀ ਸੀ, ਉਹਨਾਂ ਨਾਲ ਬੜਾ ਧੱਕਾ ਹੋ ਰਿਹਾ ਸੀ, ਉਹ ਸੁਸਾਈਡ ਕਰਨ ਨੂੰ ਤਿਆਰ। ਉੱਥੇ ਵੀ ਕੋਈ ਜਿਹੜੇ ਅਖੌਤੀ ਕਿਸਾਨ ਯੂਨੀਅਨ ਦੇ ਆਗੂ ਨੇ, ਆਪਾਂ ਨੂੰ ਪਤਾ, ਜਿਨ੍ਹਾਂ ਨੇ ਕਿਸਾਨ ਯੂਨੀਅਨ ਮਜ਼ਦੂਰ ਏਕਤਾ ਬਣਾਈ ਹੋਈਆਂ ਨੇ, ਤੇ ਉਹਨਾਂ ਨੇ ਕੰਮ ਕਰਨਾ ਹੁੰਦਾ ਸਿਰਫ ਜੱਟਾਂ ਲਈ। ਜਿੱਥੇ ਉਹਨਾਂ ਨੂੰ ਲੱਗਦਾ ਵੀ ਇਹ ਚੀਜ਼ ਵੀ ਸਾਡੇ ਕਿਸੇ ਜ਼ਿਮੀਂਦਾਰ ਭਾਈਚਾਰੇ ਜਾਂ ਜਨਰਲ ਭਾਈਚਾਰੇ ਨਾਲ ਹੋ ਰਹੀ ਹੈ, ਉੱਥੇ ਜਾ ਕੇ ਧਰਨੇ ਲਾ ਲੈਂਦਾ ਹੈ।
ਉਹ ਦੋਨੇ ਮੁੰਡੇ ਦਾ ਬੇਗੁਨਾਹ ਹੋ ਗਏ, ਘਰੇ ਚਲੇ ਗਏ। ਤੇ ਜਿਹੜੇ ਉਹ ਮੁੰਡਿਆਂ ਦੇ ਉੱਪਰ ਇੱਕ ਝੂਠਾ ਪਰਚਾ ਹੋਇਆ ਸੀ 307 379 ਦਾ, ਉਹ ਵੀ ਕੈਂਸਲ ਹੋ ਗਿਆ ਵੀ ਜਿਹੜਾ ਬਣਾਇਆ ਸੀਗਾ ਕਿਸਾਨ ਯੂਨੀਅਨ ਵੱਲੋਂ ਵੀ ਜੀ ਇਹਨਾਂ ਤੇ ਉਹਨਾਂ ਨੇ ਲੁੱਟ ਖੋਹ ਕੀਤੀ ਆ, ਪੂਰੇ ਪੰਜਾਬ 'ਚ ਉਹਨਾਂ ਨੇ ਬਦਨਾਮ ਕੀਤਾ ਵੀ ਇਹ ਸਮਾਜ ਨੇ ਜੀ ਸਾਡੇ ਮੁੰਡਿਆਂ ਨਾਲ ਲੁੱਟ ਖੋਹ ਕੀਤੀ ਹੈ। ਤੁਸੀਂ ਇਹ ਦੇਖੋ, ਕਿਸਾਨ ਯੂਨੀਅਨ ਦੇ ਆਗੂ ਜਿਹੜੇ ਉਗਰਾਹਾਂ ਸਾਹਿਬ ਨੇ, ਬਹੁਤ ਸਿਆਣੇ ਸੁਲਝੇ ਹੋਏ ਨੇ। ਰਿਪੋਰਟ ਇਹਨਾਂ ਨੇ ਬਣਾਈ ਸੀ, ਨਾਲ ਲੱਗੀ ਸੀ ਜਥੇਬੰਦੀ, ਇਹਨਾਂ ਨੇ ਵੀ ਉਹਦੇ ਵਿੱਚ ਖੁਲਾਸਾ ਕੀਤਾ ਸੀਗਾ ਵੀ ਜੀ ਉੱਥੇ ਲੁੱਟ ਖੋਹ ਨਹੀਂ ਹੋਈ। ਤੇ ਜਿਹੜਾ ਉਹ 'ਚ ਇਹ ਦੱਸਿਆ ਗਿਆ ਸੀ ਵੀ ਇਹ ਬੱਚਿਆਂ ਤੇ ਪਰਚੇ ਨੇ, ਜਦ ਕਿ ਜੋ ਦੋਨੇ ਮੁੰਡੇ ਜਿਹੜੇ ਦਾਖਲ ਸੀ, ਇਹਨਾਂ ਤੇ ਕੋਈ ਪਰਚਾ ਨਹੀਂ ਸੀ। ਜਿਹੜਾ ਮਨਜੀਤ ਘਰਾਚੋਂ ਆ, ਇਹ ਤੇ ਠੱਗੀਆਂ ਦੇ ਕਈ ਪਰਚੇ ਨੇ ਤੇ ਜ਼ਮੀਨਾਂ ਦੇ ਬਿਆਨੇ ਮੁੱਕਰ ਜਾਂਦਾ, ਹੋਰ ਕਰ ਜਾਂਦਾ, ਗੁੰਡਾਗਰਦੀ ਕਰਦਾ। ਇਹਦਾ ਮੁੰਡਾ ਵੀ ਨਸ਼ੇ ਪੱਤੇ ਮਾਰ ਕਰ ਰਹੇ ਨੇ, ਹਰ ਇੱਕ ਜਗ੍ਹਾ ਧੱਕੇਸ਼ਾਹੀ ਕਰਦੇ ਨੇ। ਤੇ ਨਜਾਇਜ਼ ਹੀ ਇਹਨਾਂ ਨੇ ਕੀ ਕਰਦਾ, ਧਰਨੇ ਲਾ ਕੇ ਬਹਿ ਜਾਂਦੇ ਨੇ, ਇਹਨਾਂ ਕੋਲੇ ਸਾਧਨ।
ਝਗੜਾ ਕੁਰਸੀ ਦਾ ਨਾ ਤੇਰੀ ਮੇਰੀ ਬੁਰਕੀ ਦਾ। ਉਹ ਦੋ ਲਿਖੇ, ਆਹ ਲਿਖਿਆ, ਕਿਸੇ ਨੇ ਨਹੀਂ ਲਿਖਿਆ। ਉਹ ਮੈਂ ਫਖਰ ਨਾਲ ਕਹਿਣਾ, ਇਹਦੇ ਵਿੱਚ ਕਿਸੇ ਨੇ ਨਹੀਂ ਲਿਖਿਆ। ਉਹ ਇੰਡੀਆ 'ਚ ਕਿਸੇ ਨੇ ਨਹੀਂ ਲਿਖਿਆ। ਪੜ੍ਹਦਾ ਹੀ ਨਹੀਂ। ਜਿਹੜੇ ਪੜ੍ਹਦੇ ਨੇ ਉਹ ਗੁਣਦੇ ਹੀ ਨਹੀਂ, ਜਿਹੜੇ ਗੁਣਦੇ ਨੇ ਉਹ ਘਰੋਂ ਨਹੀਂ ਨਿਕਲਦੇ। ਆਹ ਝਗੜਾ, ਝਗੜਾ ਕੁਰਸੀ ਦਾ ਨਹੀਂ ਹੁਣ। ਹੁਣ ਝਗੜਾ ਕਾਹਦਾ? ਵਤਨ ਪ੍ਰਸਤੀ ਦਾ ਜਾਂ ਫਿਰ ਕੌਮ ਪ੍ਰਸਤੀ ਦਾ। ਝਗੜਾ ਵਤਨ ਪ੍ਰਸਤੀ ਦਾ ਜਾਂ ਫਿਰ ਕੌਮ ਪ੍ਰਸਤੀ ਦਾ। ਸਮਝਦੇ ਨਹੀਂ
ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ।
ਇਹ ਉਹਦੇ ਤੇ।
ਇਸ ਸੰਬੰਧ ਵਿੱਚ ਇਹੀ ਕਹਿਣਾ ਹੈ ਕਿ ਰਿਜ਼ਰਵੇਸ਼ਨ ਚੋਰ ਫੜੋ ਪੱਕਾ ਮੋਰਚਾ ਲੰਮੇ ਸਮੇਂ ਤੋਂ ਰਿਜ਼ਰਵੇਸ਼ਨ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਿਹਾ, ਸਟਰਗਲ ਕਰ ਰਿਹਾ। ਅੱਜ ਦੀ ਜਿਹੜੀ ਮੀਟਿੰਗ ਹੈ, ਜਿਹਦੇ 'ਚ ਸਾਰੇ ਜ਼ਿਲ੍ਹਿਆਂ ਤੋਂ, ਪੰਜਾਬ ਤੋਂ ਸਾਥੀ ਆਏ ਸਨ, ਉਹਨਾਂ 'ਚ ਡੂੰਘੀਆਂ ਵਿਚਾਰਾਂ ਕੀਤੀਆਂ ਗਈਆਂ ਨੇ। ਇਹ ਮੋਰਚੇ ਨੂੰ ਜ਼ਿਲ੍ਹਾ ਪੱਧਰ 'ਤੇ, ਪਿੰਡ ਪੱਧਰ 'ਤੇ ਅੱਗੇ ਲਿਜਾਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਫਿਊਚਰ ਦੇ ਵਿੱਚ ਜਲਦੀ ਹੀ ਅਸੀਂ ਇਹ ਜਿਹੜਾ ਇਹਦੇ ਲਈ ਪਲਾਨਿੰਗ ਬਣਾ ਰਹੇ ਹਾਂ, ਇੱਕ ਵਰਕਆਊਟ ਪਲਾਨ ਬਣਾਈ ਜਾਏਗੀ, ਆਪਰੇਸ਼ਨਲ ਪਲਾਨਿੰਗ ਬਣਾ ਰਹੇ ਹਾਂ ਔਰ ਅਸੀਂ ਜਲਦੀ ਹੀ ਪੰਜਾਬ ਗਵਰਨਮੈਂਟ ਤੋਂ, ਜਿਵੇਂ ਮੁੱਖ ਮੰਤਰੀ ਪੰਜਾਬ ਨੇ ਅਨਾਉਂਸਮੈਂਟ ਕੀਤੀ ਸੀ ਅਸੈਂਬਲੀ ਦੇ ਵਿੱਚ ਔਰ ਜਿਹੜੀ ਆਨਰੇਬਲ ਮਿਨਿਸਟਰ ਹੈ ਉਹਨੇ ਇਹ ਕਿਹਾ ਸੀ ਕਿ ਅਸੀਂ ਜਲਦੀ ਹੀ ਜਿਹੜੇ ਚੋਰ ਨੇ ਉਹਨਾਂ ਨੂੰ ਫੜਾਂਗੇ, ਔਰ ਮੁੱਖ ਮੰਤਰੀ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਅਸੀਂ ਵਿਆਜ ਸਮੇਤ ਉਹਨਾਂ ਤੋਂ ਪੈਸੇ ਜਿਹੜੇ ਉਹਨਾਂ ਨੇ ਲਏ ਨੇ ਵਾਪਸ ਕਰਾਂਗੇ ਤੇ ਉਹਨੂੰ ਅੰਦਰ ਵੀ ਦਿਆਂਗੇ, ਯਾਨੀ ਉਹਨਾਂ 'ਤੇ ਪਰਚੇ ਦਰਜ ਕਰਾਂਗੇ। ਤੋਂ ਅੱਜ ਦਾ ਅਸੀਂ ਮੰਗ ਕਰਦੇ ਹਾਂ ਉਹਨਾਂ ਤੋਂ ਕਿ ਉਹ ਕਿਰਪਾ ਕਰਕੇ ਜ਼ਰੂਰ ਕਰਨ।
ਮਾਸਟਰ ਸਾਹਿਬ, ਕੀ ਕਾਰਨ ਹੋਇਆ? ਪਿਛਲੀ ਵਾਰੀ ਜਿਹੜੀ ਮੁਹਿੰਮ ਚਲਾਈ ਸੀਗੀ, ਲਗਾਤਾਰ ਉਹ 'ਤੇ ਕੰਮ ਕੀਤਾ, ਸਮਾਜ 'ਚ ਬਹੁਤ ਸਾਰੀਆਂ ਜਥੇਬੰਦੀਆਂ ਜੁੜ ਕੇ ਸੰਘਰਸ਼ ਕੀਤਾ, ਇਹ ਗੈਪ ਕਿਉਂ ਪੈ ਗਿਆ? ਕੀ ਕਾਰਨ ਹੋਇਆ?
ਹਾਂ, ਉਹਦੇ 'ਚ ਗੈਪ ਪੈਣ ਦੇ ਇੱਕ ਦੋ ਕਾਰਨ ਸਨ। ਇੱਕ ਤਾਂ ਸਾਥੀਓ, ਸਾਡੇ ਬਹੁਤ ਸਾਰੇ ਜਿਹੜੇ ਸਾਥੀ ਸੀਗੇ, ਕਿਉਂਕਿ ਅਸੀਂ ਧੁੱਪ 'ਚ, ਸਰਦੀ 'ਚ, ਗਰਮੀ 'ਚ ਲਗਾਤਾਰ ਕੰਮ ਕਰਦੇ ਸੀ ਔਰ ਬਹੁਤ ਸਾਰੇ ਸਾਥੀ ਬਿਮਾਰ ਹੋ ਗਏ ਸੀ। ਜਿਵੇਂ ਮੈਨੂੰ ਬੜੀ ਸੀਰੀਅਸ ਪ੍ਰੋਬਲਮ ਆਈ ਸੀ ਲਗਾਤਾਰ ਬਹਿਣ ਕਰਕੇ, ਸਾਡੇ ਮਾਸਟਰ ਬਨਵਾਰੀ ਲਾਲ ਜੀ ਨੇ, ਉਹਨਾਂ ਨੂੰ ਆਈ ਸੀ, ਕੁਝ ਨੌਜਵਾਨ ਬੱਚੇ ਨੂੰ ਆਈ ਸੀ, ਅਸੀਂ ਬਿਮਾਰ ਹੋ ਗਏ ਸੀ। ਔਰ 7 ਮਹੀਨੇ ਤੋਂ ਬਾਅਦ ਪੰਜਾਬ ਗੌਰਮੈਂਟ ਦੇ ਨਾਲ ਸਾਡਾ ਸਮਝੌਤਾ ਹੋਇਆ ਸੀ ਰਿਟਨ। ਕੈਬਨਿਟ ਮਿਨਿਸਟਰ ਆਏ ਸੀ, ਮੁੱਖ ਮੰਤਰੀ ਨੇ ਵੀ ਸਾਨੂੰ ਅਪਰੋਚ ਕਰਕੇ ਗੱਲ ਕਹੀ ਸੀ। ਆਨਰੇਬਲ ਸਾਡੀ ਜਿਹੜੀ ਬੱਚੀ ਹੈ, ਜਿਹੜੀ ਡਾਕਟਰ ਬਲਜੀਤ ਕੌਰ, ਉਹਨਾਂ ਨੇ ਭਰੋਸਾ ਦਿੱਤਾ ਸੀ ਕਿ ਤੁਸੀਂ ਸਾਨੂੰ ਸਮਾਂ ਦਿਓ, ਅਸੀਂ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਗੌਰਮੈਂਟ ਨੇ ਕਾਫੀ ਹੱਦ ਤੱਕ ਸਾਡੀਆਂ ਗੱਲਾਂ ਨੂੰ ਮੰਨਿਆ ਹੈ ਔਰ ਬਹੁਤ ਸਾਰੇ ਲੋਕਾਂ ਨੂੰ ਦੇ ਸਰਟੀਫਿਕੇਟ ਕੈਂਸਲ ਕੀਤੇ ਨੇ, ਪਰੰਤੂ ਅਜੇ ਵੀ ਬਹੁਤ ਸਾਰੇ ਲੋਕ ਹੈਗੇ ਨੇ, ਬਹੁਤ ਮੁਹਿੰਮ ਚਲਾਉਣ ਦੀ ਲੋੜ ਹੈ ਪਿੰਡਾਂ ਦੇ ਵਿੱਚ, ਤੇ ਅਸੀਂ ਚਾਹੁੰਦੇ ਹਾਂ ਕਿ ਉਹ ਇਹ ਜ਼ਰੂਰ ਕਰਨ। ਕੁਝ ਐਮਐਲਏਜ਼ ਨੇ ਵੀ ਸਾਡਾ ਸਾਥ ਦਿੱਤਾ, ਜਿਵੇਂ ਕਿ ਐਮਐਲਏ ਪੱਛਮੀ ਤੋਂ ਸੀ, ਉਹਨਾਂ ਨੇ ਸਾਡਾ ਸਾਥ ਦਿੱਤਾ। ਔਰ ਹੋਰ ਇੱਕ ਐਮਐਲਏ ਨੇ ਸਭ ਤੋਂ ਪਹਿਲਾਂ, ਇਹ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਜ਼ਰਵੇਸ਼ਨ ਦੀ ਚੋਰੀ ਦੇ ਸੰਬੰਧ ਵਿੱਚ ਡਿਸਕਸ਼ਨ ਹੋਈ ਹੈ ਔਰ ਗੱਲਬਾਤ ਹੋਈ ਹੈ ਔਰ ਸਰਕਾਰ ਨੇ ਭਰੋਸਾ ਦਿੱਤਾ ਹੈ and it is on the record.
Professor ਸਾਹਿਬ, ਅੱਜ ਕਿਹੜੇ ਕਿਹੜੇ ਨਿਰਣੇ ਲੈ ਕੇ ਗਏ ਨੇ ਸਮਾਜ ਨੂੰ ਅੱਗੇ ਵਧਾਉਣ ਲਈ ਤੇ ਇੱਕ ਦੋ ਮੁੱਖ ਕੰਮ ਕਰਨ ਲਈ?
ਅੱਜ ਦੇ ਵਿੱਚ ਅਸੀਂ ਜਿਹੜੇ ਮੁੱਖ ਨਿਰਣੇ ਲਏ ਨੇ, ਉਹਨਾਂ ਵਿੱਚੋਂ ਇੱਕ ਤੇ ਇਹ ਹੈ ਕਿ ਡਿਸਟ੍ਰਿਕਟ ਪੱਧਰ ਦੇ ਉੱਤੇ ਔਰ ਸਟੇਟ ਪੱਧਰ ਦੇ ਉੱਤੇ ਅਸੀਂ ਆਪਣੀਆਂ ਐਕਟੀਵਿਟੀਜ਼ ਸ਼ੁਰੂ ਕਰਾਂਗੇ, ਕਿਉਂਕਿ ਸਰਕਾਰ ਨੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਵਾਅਦਾ ਖਿਲਾਫੀ ਕੀਤੀ ਹੈ, ਉਹ ਅੱਗੇ ਕੰਮ ਨੂੰ ਅੱਗੇ ਨਹੀਂ ਚਲਾਇਆ।
ਆਪਾਂ ਸਾਰੇ ਆ ਰਹੇ ਹਾਂ ਤੇ ਅੱਤ ਪਛੜੇ ਵਰਗ ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਵਰਡ ਮੈਂ ਤਾਂ ਯੂਜ਼ ਕਰ ਰਿਹਾ ਕਿਉਂਕਿ ਸਾਰੇ ਜਾਣੇ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧਿਤ ਆ, ਜਿਨ੍ਹਾਂ ਨਾਲ ਧੱਕਾ ਹੁੰਦਾ ਹੈ, ਉਹ ਅੱਤ ਪਛੜੇ ਵਰਗ 'ਚ ਹੀ ਚਲਾ ਜਾਂਦਾ। ਕਿਉਂਕਿ ਇੱਥੇ ਜਿੰਨੇ ਵੀ ਲੋਕ ਬੈਠੇ ਆ, ਸਾਡਾ ਭਾਈਚਾਰਾ ਬੈਠਾ ਹੈ, ਬਹੁਤ ਜ਼ਿਆਦਾ ਧੱਕਿਆਂ ਦੇ ਵਿੱਚ, ਬਹੁਤ ਜ਼ਿਆਦਾ, ਕਿਉਂਕਿ ਮੁਸੀਬਤਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਪੈਦਾ ਕੀਤੀਆਂ ਜਾ ਰਹੀਆਂ ਜਾਣ ਬੁੱਝ ਕੇ।
ਠੀਕ।
ਕਿਉਂਕਿ ਹਰ ਜ਼ਿਲ੍ਹੇ ਦੇ ਵਿੱਚ ਪੈਦਾ ਕੀਤੀਆਂ ਜਾ ਰਹੀਆਂ ਸਾਡੀ ਐਨਰਜੀ ਨੂੰ ਵੇਸਟ ਕਰਨ ਲਈ, ਸਾਡੇ ਲੋਕਾਂ ਨੂੰ ਵੱਖ-ਵੱਖ ਮਸਲਿਆਂ ਤੇ ਉਲਝਾ ਕੇ ਰੱਖਣ ਲਈ। ਸੋ ਮੈਂ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਪ੍ਰੋਫੈਸਰ ਹਰਨੇਕ ਸਿੰਘ ਜੀ, ਜੋ ਇੰਨੀ ਬਜ਼ੁਰਗ ਅਵਸਥਾ ਦੇ ਵਿੱਚ ਪੂਰੀ ਕਮਿਊਨਿਟੀ ਨੂੰ, ਪੂਰੇ ਸਮਾਜ ਨੂੰ ਇੱਕ ਬਹੁਤ ਵੱਡੀ ਦਿਸ਼ਾ ਜਿਹੜੀ ਆ ਉਹ ਲੈ ਕੇ ਜਾ ਰਹੇ ਆ, ਕਿਉਂਕਿ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਦਿਸ਼ਾ ਦੇ ਉੱਪਰ ਹੈ ਕਿ ਸ਼ਡਿਊਲ ਕਾਸਟਾਂ ਦੀ ਦਿਸ਼ਾ ਤੇ ਦਸ਼ਾ ਜਿਹੜੀ ਹੈ ਉਹਨੂੰ ਸੈੱਟ ਕਿੱਦਾਂ ਕੀਤਾ ਜਾ ਸਕਦਾ ਹੈ। ਮੈਂ ਇਹਦੇ ਤੇ ਬੇਨਤੀ ਕਰਦਾ ਕਿ ਜ਼ਿਆਦਾ ਲੰਬਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇੱਕ ਬੇਨਤੀ ਇਹ ਕਰਨਾ ਚਾਹੁੰਦਾ ਹਾਂ ਕਿ ਜਿੰਨੇ ਵੀ ਪ੍ਰੋਗਰਾਮ ਉਲੀਕੇ ਜਾਣ, ਇੱਕ ਵੱਡਾ ਪੰਜਾਬ ਲੈਵਲ ਦਾ ਉਲੀਕਣਾ ਜਿਹੜਾ, ਉਹਦੀਆਂ ਤਿੰਨ ਕਮੇਟੀਆਂ ਜਿਹੜੀਆਂ ਜ਼ਰੂਰ ਕਰ ਲਿੱਤੀਆਂ ਜਾਣ, ਮਾਝਾ, ਮਾਲਵਾ, ਦੁਆਬਾ, ਤਿੰਨ ਜ਼ੋਨਾਂ ਦੇ ਵਿੱਚ ਇਹ ਮੀਟਿੰਗਾਂ ਕੀਤੀਆਂ ਜਾਣ। ਤਿੰਨਾਂ ਜ਼ੋਨਾਂ ਦੇ ਮੇਨ ਆਗੂ ਸਾਹਿਬਾਨ, ਧਾਰਮਿਕ, ਸਮਾਜਿਕ ਸਾਰੇ ਆਗੂਆਂ ਨਾਲ ਇਹ ਚਰਚਾ ਜ਼ਰੂਰ ਕਰ ਲਈ ਜਾਵੇ। ਉਹ ਤੋਂ ਬਾਅਦ ਜਿਹੜਾ ਪ੍ਰੋਗਰਾਮ ਪ੍ਰੋਫੈਸਰ ਸਾਹਿਬ ਵਿਚਾਰ ਕਰ ਰਹੇ ਸੀ ਕਿ ਸੀਐਮ ਸਿਟੀ, ਭਾਵ ਜਿਹੜਾ ਹੈ ਰਾਜਧਾਨੀ ਸੀਐਮ ਦੀ, ਸੀਐਮ ਸਿਟੀ ਜਿਹੜੀ ਹੈ, ਉਸ ਦੇ ਵਿੱਚ ਮੈਂ ਸਮਝਦਾ ਉਲੀਕਿਆ ਜਾਣਾ ਚਾਹੀਦਾ। ਬੈਨੀਫਿਟ ਚ ਰਹਾਂਗੇ ਆਪਾਂ, ਕਿਉਂਕਿ ਜਿੱਥੋਂ ਇਹ ਮਸਲਾ ਹੱਲ ਹੋ ਸਕਦਾ ਹੈ, ਸਾਨੂੰ ਤਾਕਤ ਜਿਹੜੀ ਉਧਰ ਨੂੰ ਘੁਮਾ ਦੇਣੀ ਚਾਹੀਦੀ ਹੈ, ਕਿਉਂਕਿ ਹਜ਼ਾਰਾਂ ਲੋਕ, ਲੱਖਾਂ ਲੋਕ ਜਦੋਂ ਆਪਾਂ ਇਕੱਠੇ ਹੋਵਾਂਗੇ ਤੇ ਇੱਕ ਜਗ੍ਹਾ ਜਿਹੜੇ ਆ ਉਹ ਇਕੱਠੇ ਹੋ ਸਕਦੇ ਆ। ਉਸ ਤੋਂ ਬਾਅਦ ਆ ਗਈ, ਇੱਕ ਵਿਚਾਰ ਕਰ ਰਹੇ ਸੀਗੇ ਕਿ ਹਰ ਜ਼ਿਲ੍ਹੇ ਲੈਵਲ ਦੀਆਂ ਮੁਸ਼ਕਲਾਂ ਨੇ। ਮੈਂ ਮਾਨਯੋਗ ਪ੍ਰੋਫੈਸਰ ਸਾਹਿਬ, ਪੂਰੀ ਜਿਹੜੀ ਕਮੇਟੀ ਹੈ ਆਪਣੀ ਜਿਹੜੀ ਮੋਰਚੇ ਦੀ, ਉਹਨੂੰ ਅਪੀਲ ਕਰਦਾ ਹੈ ਕਿ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੀਟਿੰਗ ਰੱਖ ਕੇ ਸਾਰੇ ਜ਼ਿਲ੍ਹੇ ਦੀ ਹਰ ਇੱਕ ਪ੍ਰੋਬਲਮ ਨੂੰ ਆਪਣੇ ਜਿਹੜਾ ਆ ਲੈਟਰ ਪੈਡ ਤੇ ਲਿਆ ਜਾਵੇ। ਹਰ ਜ਼ਿਲ੍ਹੇ ਦੇ ਵਿੱਚ ਹਰ ਪ੍ਰੋਬਲਮ ਨੂੰ ਜਿਹੜਾ ਆ ਉਹ ਆਪਣੇ ਲੈਟਰ ਪੈਡ ਤੇ ਲਿਆ ਜਾਵੇ। ਹਰ ਪਰਿਵਾਰ ਨੂੰ ਜਿਹੜਾ ਆ ਉਸ ਮੋਰਚੇ ਦੇ ਵਿੱਚ ਜਿਹੜੀਆਂ ਮੇਨ ਡਿਮਾਂਡਸ ਹੈਗੀਆਂ 25, 26, ਚਾਹੇ ਜਿਹੜੀਆਂ ਪੰਜ ਆਪਾਂ ਵੱਖ-ਵੱਖ ਮਗਰ ਲਿਖੀਆਂ ਹੋਈਆਂ, ਚਾਹੇ ਉਹ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਹੋਵੇ ਜਾਂ ਐਸਸੀ ਪਰਿਵਾਰਾਂ ਦੇ ਉੱਤੇ ਹੋ ਰਹੇ ਜ਼ੁਲਮਾਂ ਦੇ ਉੱਤੇ ਹੋਵੇ, ਸੋ ਉਸ ਦੇ ਉੱਤੇ ਆਪਾਂ ਨੂੰ, ਚਾਹੇ ਉਹ ਰਾਜਨੀਤਿਕ ਤੇ ਹੋਵੇ, ਉਸ ਤੇ ਆਪਾਂ ਨੂੰ ਚਰਚਾ ਕਰ ਲੈਣੀ ਚਾਹੀਦੀ ਹੈ। ਤੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਆਉਣ ਵਾਲੇ ਸਮੇਂ 'ਚ ਪਹਿਲਾਂ ਪੰਜਾਬ ਲੈਵਲ ਦਾ ਪ੍ਰੋਟੈਸਟ ਕਰ ਦਿੱਤਾ ਜਾਵੇ। ਜੇਕਰ ਹੱਲ ਨਹੀਂ ਹੁੰਦੇ ਤੇ ਪਰ ਜ਼ਿਲ੍ਹਾ ਜਿਹੜਾ ਆ ਉਹ ਹਰ ਜ਼ਿਲ੍ਹੇ ਦੇ, ਕਿਉਂਕਿ ਲੋਕ ਜਿਹੜੇ ਆ ਸਾਡੇ ਇੰਨੇ ਸ਼ਮਸ਼ਨ, ਇੰਨੇ ਜਦ ਮੈਂ ਸਮਝਦਾ ਪੈਸਾ ਨਹੀਂ ਹੈ ਕਿ ਉਹ ਪਿੰਡਾਂ ਦੇ ਵਿੱਚੋਂ ਹਜ਼ਾਰਾਂ ਦੀ ਤਾਦਾਦ ਤੇ ਜਿਹੜਾ ਇੱਕ ਪ੍ਰੋਗਰਾਮ 'ਚ ਆ ਸਕਣ, ਕਿਉਂਕਿ ਉਹੀ ਲੋਕ ਆਉਣਗੇ ਜਿਨ੍ਹਾਂ ਨੂੰ ਚਿਣਕ ਲੱਗੀ ਹੈ, ਜਿਨ੍ਹਾਂ ਦੇ ਅੰਦਰ ਭਾਵਨਾ ਹੈ ਕਿ ਮੈਂ ਆਪਣੇ ਲੋਕਾਂ ਲਈ ਜੀਣਾ ਆ, ਆਪਣੇ ਲੋਕਾਂ ਲਈ ਮਰਨਾ ਹੈ। ਉਹ ਲੋਕ ਜਿਹੜਾ ਆ ਹਜ਼ਾਰਾਂ ਲੱਖਾਂ ਦੀ ਤਾਦਾਦ ਤੇ ਇਕੱਠੇ ਹੁੰਦੇ ਨੇ। ਪਰ ਜਿਹੜੇ ਲੋਕ ਨਹੀਂ ਪਹੁੰਚ ਪਾਉਂਦੇ, ਕੁਝ ਲੋਕ ਸਾਡੇ ਜਿਹੜੇ ਸਿਰਫ ਆਪਣੇ ਕੰਮਾਂ ਤੱਕ ਸੀਮਤ ਨੇ, ਉਹਨਾਂ ਲੋਕਾਂ ਨੂੰ ਵੀ ਅਸੀਂ ਜੋੜਨ ਦੀ ਜ਼ਰੂਰਤ ਹੈ। ਉਹਨਾਂ ਦੇ ਜਿਹੜੇ ਛੋਟੇ ਕੰਮ ਹੈ ਚਾਹੇ ਵੱਡੇ ਕੰਮ ਹੈ, ਉਹ ਜ਼ਿਲ੍ਹੇ ਲੈਵਲ ਤੇ ਵੀ ਉਹ ਮੈਂ ਮੋਰਚੇ ਨੂੰ ਅਪੀਲ ਕਰੂੰਗਾ, ਮਾਨਯੋਗ ਪ੍ਰੋਫੈਸਰ ਹਰਨੇਕ ਸਿੰਘ ਜੀ ਨੂੰ, ਕਿ ਤੁਸੀਂ ਉਹ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਕਮੇਟੀ ਜਿਹੜੀ ਹੈ ਉਹ ਜ਼ਰੂਰ ਬਣਾ ਕੇ ਦਿੱਤੀ ਜਾਵੇ ਜ਼ਿਲ੍ਹਾ ਵਾਈਜ਼। ਜਿੰਨੀਆਂ ਵੀ ਮੁਸ਼ਕਲਾਂ ਹੈ ਉਹ ਲੈਟਰ ਪੈਡ ਤੇ ਲੈ ਕੇ ਜਿਹੜੀਆਂ 8 ਜਾਂ 9 ਪਹਿਲੇ ਵੱਡੇ ਮੁੱਦੇ ਲਿਖ ਲਏ ਜਾਣ, ਛੋਟੇ ਮੁੱਦੇ ਆ ਉਹ ਸਾਰੇ ਜ਼ਰੂਰ ਵਾਚ ਕਰਕੇ ਉੱਥੇ ਵੱਡੇ ਵੱਡੇ ਜਿਹੜੇ ਆ ਪ੍ਰਦਰਸ਼ਨ ਕੀਤੇ ਜਾਣ, ਕਿਉਂਕਿ ਇਹਨੂੰ ਪੱਕੇ ਤੌਰ ਤੇ ਹੱਲ ਕੀਤਾ ਜਾ ਸਕਦਾ ਹੈ। ਜਿਹੜਾ ਸ਼ਡਿਊਲ ਕਾਸਟਾਂ ਦੀ ਰਿਜ਼ਰਵੇਸ਼ਨ ਚੋਰੀ ਕੀਤੀ ਜਾ ਰਹੀ ਹੈ, ਚਾਹੇ ਉਹ ਐਸਸੀ ਸਰਟੀਫਿਕੇਟਾਂ 'ਚ ਹੋਵੇ, ਚਾਹੇ ਉਹ ਪੰਪਾਂ 'ਚ ਹੋਵੇ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ, ਚਾਹੇ ਬੱਚਿਆਂ ਦੇ ਸ਼ੋਸ਼ਣ ਦੀ ਹੋਵੇ। ਸੋ ਸਾਥੀਓ, ਇਸ ਕਰਕੇ ਸਾਨੂੰ ਮੈਂ ਸਮਝਦਾ ਜ਼ਰੂਰਤ ਹੈ ਆਪਾਂ ਸਾਰੇ ਜਣੇ ਮਾਣਯੋਗ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਹੇਠ ਆਪਾਂ ਨੂੰ ਸਾਰਿਆਂ ਨੂੰ ਕੰਮ ਕਰਨ ਦੀ ਜ਼ਰੂਰਤ ਹੈ। ਮੈਂ ਸਮਝਦਾ ਜਿੱਦਾਂ ਦਾ ਵੀ ਮਾਣਯੋਗ ਪ੍ਰੋਫੈਸਰ ਹਰਨੇਕ ਸਿੰਘ ਜੀ ਜਿੱਦਾਂ ਦੀ ਵੀ ਡਿਊਟੀ ਸਾਡੀ ਲਾਉਣਗੇ, ਐਜ਼ ਏ ਧਾਰਮਿਕ ਸਮਾਜਿਕ ਆਗੂ ਹੋਣ ਦੇ ਨਾਤੇ ਅਸੀਂ ਹਮੇਸ਼ਾ ਤਨਦੇਹੀ ਨਾਲ ਉਹਨਾਂ ਦੇ ਨਾਲ ਆ, ਕਿਉਂਕਿ ਸਾਥੀਓ, ਜੇਕਰ ਤੁਸੀਂ ਸਾਰੇ ਜਣੇ ਹਾਂ ਦਾ ਨਾਰਾ ਮਾਰ ਕੇ ਤੁਰ ਪਏ ਨਾ, ਆਪਣੀਆਂ ਸਾਰੀਆਂ ਮੁਸੀਬਤਾਂ ਜ਼ਿਲ੍ਹੇ ਲੈਵਲ ਤੇ ਹੀ ਹੱਲ ਹੋ ਜਾਇਆ ਕਰਨੀਆਂ। ਸਿਰਫ ਗੱਲ ਇੰਨੀ ਹੈ ਕਿ ਸਾਨੂੰ ਜਿਹੜਾ ਆ ਉਹ ਇੱਕ ਯਾਨੀ ਕਿ ਮੈਂ ਸਮਝਦਾ ਬਣਾਉਣ ਦੀ ਲੋੜ ਹੈ, ਪ੍ਰੋਟੋਕਾਲ ਵਗੈਰਾ, ਯਾਨੀ ਕਿ ਸਿਸਟਮ ਬਣਾਉਣ ਦੀ ਲੋੜ ਹੈ ਕਿ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਮੁਸ਼ਕਲਾਂ ਹੈ, ਉੱਥੋਂ ਦੀ ਜਿਹੜੀ ਕਮੇਟੀ ਹੈ ਆਪਣੇ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੀ, ਉਹਨੂੰ ਜਿਹੜੀਆਂ ਮੁਸ਼ਕਲਾਂ ਜ਼ਰੂਰ ਨੋਟ ਕਰਾ ਕੇ ਉਹ ਸਾਰੀਆਂ ਜ਼ਿਲ੍ਹੇ ਲੈਵਲ ਤੇ ਵੀ ਹੱਲ ਕਰਾਈਆਂ ਜਾਣ। ਵੱਡੇ ਧਰਨੇ ਜਿਹੜੇ ਆ ਉਹ ਜ਼ਿਲ੍ਹੇ ਲੈਵਲ ਤੇ ਦਿੱਤੇ ਜਾਣ, ਹਰ ਇੱਕ ਪਰਿਵਾਰ ਲਈ ਦਿੱਤੇ ਜਾਣ। ਕਿਉਂਕਿ ਸੰਗਰੂਰ 'ਚ ਵੀ ਜੋ ਹੈ, ਕਿਉਂਕਿ ਮੈਂ ਜੇ ਪ੍ਰਾਪਤੀਆਂ ਦੀ ਗੱਲ ਕਰਾਂ, ਬਹੁਤ ਜ਼ਿਆਦਾ ਜਿਹੜੀਆਂ ਪ੍ਰਾਪਤੀਆਂ ਉਹ ਕੀਤੀਆਂ ਗਈਆਂ। ਜਿਹੜੇ ਸਾਥੀ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੇ ਮੈਂਬਰ ਰਹੇ ਨੇ, ਉਹਨਾਂ ਸਾਰਿਆਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਹੈ, ਬੜੀ ਵੱਡੀ ਲੜਾਈ ਲੜੀ ਹੈ। ਮੈਂ ਸਮਝਦਾ ਕਿ ਪਿੰਡਾਂ 'ਚ ਲੋਕਾਂ ਨੂੰ ਪਤਾ ਨਹੀਂ ਸੀਗਾ ਕਿ ਜਾਅਲੀ ਸਰਟੀਫਿਕੇਟ ਜਿਹੜੇ ਆ ਉਹਨਾਂ ਨੂੰ ਫੜਿਆ ਜਾ ਰਿਹਾ। ਸੋ ਸਾਥੀਓ, ਜਦੋਂ ਪ੍ਰੋਫੈਸਰ ਹਰਨੇਕ ਸਿੰਘ ਜੀ, ਸਾਡੇ ਬਜ਼ੁਰਗ ਸਾਹਿਬਾਨ, ਜਦੋਂ ਉਸ ਧਰਨੇ ਤੇ ਬੈਠੇ, ਸਾਥੀਓ, ਇੱਕ ਵਾਰ ਪੂਰੇ ਪੰਜਾਬ ਦੇ ਵਿੱਚ ਹਰ ਘਰ ਤੱਕ ਇਹ ਗੱਲ ਗਈ ਕਿ ਜਿਹੜਾ ਸਾਡੀ ਰਿਜ਼ਰਵੇਸ਼ਨ ਨੂੰ ਗਲਤ ਤਰੀਕੇ ਨਾਲ ਜਾਂ ਜਾਅਲੀ ਐਸਸੀ ਸਰਟੀਫਿਕੇਟ ਬਣਾਏਗਾ, ਉਹਨਾਂ ਨੂੰ ਫੜਨ ਲਈ ਮੋਹਾਲੀ ਵਿਖੇ ਸਾਡੇ ਬਜ਼ੁਰਗ ਪ੍ਰੋਫੈਸਰ ਹਰਨੇਕ ਸਿੰਘ ਜੀ ਬੈਠ ਗਏ। ਸੋ ਸਾਥੀਓ, ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਜ਼ਰੂਰਤ ਹੈ ਇਹਨਾਂ ਦੀ ਅਗਵਾਈ ਦੇ ਵਿੱਚ ਕੰਮ ਕਰਨ ਦੀ। ਜਿੱਦਾਂ ਦੀ ਇਹ ਡਿਊਟੀ ਲਾਉਣਗੇ, ਮੈਂ ਸਮਝਦਾ ਜੇ ਇਹਨਾਂ ਨੇ ਸੋਚਿਆ ਹੈ, ਵੱਡਾ ਪ੍ਰੋਟੈਸਟ ਸੋਚਿਆ ਹੈ, ਵੱਡੀ ਸੰਘਰਸ਼ ਵੱਡਾ ਉਲੀਕਣ ਦੀ ਤਿਆਰੀ ਹੈ, ਸੋ ਉਸ ਵਿੱਚ ਅਸੀਂ ਬਹੁਤ ਵੱਡੀ ਤਾਕਤ ਨਾਲ ਜਿਹੜਾ ਆ ਉੱਥੇ ਪਹੁੰਚਾਂਗੇ। ਪੂਰੀ ਦੀ ਪੂਰੀ ਆਪਣੀ ਜਿਹੜਾ ਆ ਸਾਰੀ ਸੰਗਤ ਲੈ ਕੇ ਉੱਥੇ ਪਹੁੰਚਾਂਗੇ ਤੇ ਇਸ ਮਸਲੇ ਨੂੰ ਜਿਹੜਾ ਅਸੀਂ ਕਾਮਯਾਬ ਵੀ ਕਰਾਂਗੇ, ਇਸ ਧਰਨੇ ਨੂੰ ਕਾਮਯਾਬ ਕਰਾਂਗੇ। ਸੋ ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ ਇੱਥੇ ਪਹੁੰਚਣ ਤੇ। ਸੋ ਮੈਂ ਸਾਥੀਓ ਬੇਨਤੀ ਇਹੀ ਕਰਦਾ ਕਿ ਆਪਾਂ ਹਮੇਸ਼ਾ ਏਕਾ ਬਣਾ ਕੇ ਰੱਖਣਾ ਹੈ। ਇੱਕ ਦੋ ਮੀਟਿੰਗਾਂ ਜਿਹੜੀਆਂ ਮਾਝਾ, ਮਾਲਵਾ, ਦੁਆਬਾ ਦੇ ਵਿੱਚ ਲਗਾਤਾਰ ਜਿਹੜੀਆਂ ਮੀਟਿੰਗਾਂ ਉਹ ਚੱਲਦੀਆਂ ਰਹਿਣੀਆਂ ਚਾਹੀਦੀਆਂ, ਖਾਸ ਕਰ ਇਸ ਮਸਲੇ ਤੇ। ਉੱਥੋਂ ਦੀਆਂ ਲੋਕਲ ਮੁਸ਼ਕਲਾਂ ਨੂੰ ਵੀ ਸਾਨੂੰ ਲੈਣਾ ਚਾਹੀਦਾ ਹੈ, ਕਿਉਂਕਿ ਸਾਡੇ ਪਰਿਵਾਰਾਂ ਦੀਆਂ ਜਿਹੜੀਆਂ ਉੱਥੇ ਵੀ ਬਹੁਤ ਮੁਸ਼ਕਲਾਂ ਨੇ, ਉਹ ਵੀ ਸਾਡੀਆਂ ਹੀ ਆ, ਉਹ ਕੋਈ ਬਾਹਰ ਨਹੀਂ ਹੈਗੀਆਂ। ਇਹ ਮੁਸ਼ਕਲਾਂ ਜਿਹੜੀਆਂ ਵੱਡੀਆਂ, ਉਹ ਛੋਟੀਆਂ, ਪਰ ਉਹ ਵੀ ਸਾਡੀਆਂ ਹੀ। ਇਸ ਕਰਕੇ ਉਹਨਾਂ ਜ਼ਿਲ੍ਹੇ ਲੈਵਲ ਦੀਆਂ ਜਿਹੜੀਆਂ ਮੁਸ਼ਕਲਾਂ, ਉਹਨਾਂ ਨੂੰ ਵੀ ਸਾਨੂੰ ਜਿਹੜਾ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ, ਚੱਲਣਾ ਚਾਹੀਦਾ ਹੈ। ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਸਾਰਿਆਂ ਨੂੰ ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਜੀ। ਮੇਰਾ ਨਾਮ ਵਿੱਕੀ ਬਰੋਚਾ ਧੂਰੀ ਤੋਂ ਤੇ ਮੈਂ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ ਦਾ ਕੌਮੀ ਪ੍ਰਧਾਨ ਹਾਂ ਜੀ। ਤੇ ਅਸੀਂ ਜਿਹੜਾ ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੀ ਇੱਕ ਮੀਟਿੰਗ ਸੀ ਲੁਧਿਆਣੇ ਵਿਖੇ, ਤੇ ਮੈਂ ਉੱਥੇ ਬਤੌਰ ਕਨਵੀਨਰ ਜਿਹੜੇ ਅਹੁਦੇ ਤੇ ਕੰਮ ਕਰ ਰਿਹਾ। ਪਿੱਛੇ ਜਿਹੜਾ 6.5 ਮਹੀਨੇ ਧਰਨਾ ਰਿਹਾ, ਮੋਰਚਾ ਰਿਹਾ, ਉੱਥੇ ਵੀ ਅਸੀਂ ਬਤੌਰ ਪੂਰੇ ਦਿਨ ਰਾਤ ਡਿਊਟੀ ਨਿਭਾਈ ਹੈ। ਤੇ ਜਿਹੜਾ ਮੋਰਚੇ ਦੀਆਂ ਜਿਹੜੀਆਂ ਮੰਗਾਂ ਸੀਆਂ, ਉੱਥੋਂ ਜਿਹੜੇ ਦੇ ਉਦੋਂ ਦੇ ਮੌਕੇ ਦੇ ਮੰਤਰੀ ਸੀਗੇ ਬਲਕਾਰ ਸਿੰਘ ਜੀ, ਉਹਨਾਂ ਨੇ ਮੋਰਚੇ ਨੂੰ ਵਿਸ਼ਵਾਸ ਦਿਵਾਇਆ ਸੀ ਵੀ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਰੱਦ ਹੋਏ ਨੇ, ਉਹ ਸਾਰਿਆਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਨੂੰ ਜਿਹੜਾ ਡੰਡ ਲਾਇਆ ਜਾਊਗਾ। ਪਰ ਸਾਡਾ ਬੜਾ ਦੁੱਖ ਦੇ ਨਾਲ ਕਹਿਣਾ ਪੈਂਦਾ ਵੀ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਜਿਹੜਾ ਜਿੰਨਾ ਵੀ ਇਹ ਦਲਿਤ ਵਿਰੋਧੀ ਸਰਕਾਰ ਹੈ, ਜਿਹੜੇ ਬੰਦਿਆਂ ਦੇ ਸਰਟੀਫਿਕੇਟ ਰੱਦ ਹੋ ਗਏ, ਸਾਰਿਆਂ ਨੂੰ ਪਤਾ ਚੱਲ ਗਿਆ ਵੀ ਇਹਨਾਂ ਨੇ ਜਾਅਲੀ ਸਰਟੀਫਿਕੇਟ ਬਣਾਏ ਸੀਗੇ। ਅੱਜ ਵੀ ਉਹ ਬੰਦੇ ਸਾਰੇ ਨੌਕਰੀਆਂ ਕਰ ਰਹੇ ਨੇ ਤੇ ਉਹਨਾਂ ਦੀ ਪ੍ਰਮੋਸ਼ਨਾਂ ਵੀ ਹੋ ਰਹੀਆਂ ਨੇ।
ਕਿਵੇਂ ਦੇਖਦੇ ਹੋ, ਬਾਬਾ ਸਾਹਿਬ ਦੇ ਮਿਸ਼ਨ ਦੀ ਗੱਲ ਕਰਦੇ ਆ, ਭਗਵੰਤ ਮਾਨ ਸਰਕਾਰ ਬਾਬਾ ਸਾਹਿਬ ਦੀ ਫੋਟੋ ਲਾ ਕੇ ਸਮਾਜ ਨੂੰ ਗੁੰਮਰਾਹ ਕਰ ਰਹੀ?
ਬਿਲਕੁਲ ਜੀ, ਫੋਟੋ ਉਹਨਾਂ ਨੇ ਮਗਰ ਲਾਤੀ ਵੀ ਇਹ ਸਮਾਜ ਬੋਲੇ ਨਾ, ਤੇ ਉਹ ਬਾਬਾ ਸਾਹਿਬ ਦੀ, ਭਗਤ ਸਿੰਘ ਜੀ ਦੀ ਫੋਟੋ ਲਾ ਕੇ ਵੀ ਅਸੀਂ ਕ੍ਰਾਂਤੀਕਾਰੀ ਹਾਂ ਤੇ ਬਾਬਾ ਸਾਹਿਬ ਨੂੰ ਵੀ ਮੰਨਣ ਵਾਲੇ ਹਾਂ। ਪਰ ਉਹ ਫੋਟੋ ਲਾ ਕੇ ਜੀ ਸਮਾਜ ਦੇ ਜਿਹੜੇ ਸਮਾਜ ਦਾ ਧੱਕਾ ਕਰ ਰਹੇ ਨੇ, ਸ਼ੋਸ਼ਣ ਕਰ ਰਹੇ ਨੇ, ਉਹ ਫੋਟੋ ਦੇ ਉਹਲੇ 'ਚ ਕਰੀ ਜਾਂਦੇ ਨੇ ਤੇ ਜਿੰਨੇ ਵੀ ਬਾਬਾ ਸਾਹਿਬ ਦੀ ਵਿਚਾਰਧਾਰਾ ਸੀ ਉਹਦੇ ਉਲਟ ਕੰਮ ਕਰ ਰਹੇ ਨੇ।
ਕਹਿੰਦੇ ਸੰਵਿਧਾਨ ਦੇ ਅਕੋਰਡਿੰਗ ਕੰਮ ਕਰਦੇ, ਪਰ ਐਸਸੀ ਕਮਿਸ਼ਨ ਮੈਂਬਰ ਵੀ ਉਠਾਏ ਗਏ ਆ ਪਿਛਲੇ ਟਾਈਮ।
ਸੰਵਿਧਾਨ ਦੇ ਅਕੋਰਡਿੰਗ ਤੁਸੀਂ ਇਹ ਦੇਖੋ ਜੀ, ਅੱਜ ਦੋ ਮੈਂਬਰ ਨੇ ਤੇ ਬਾਕੀਆਂ ਦੇ ਕੇਸ ਚੱਲ ਰਹੇ ਆ, ਹਜੇ ਕੋਈ ਚੇਅਰਮੈਨ ਨਹੀਂ ਲਾਇਆ। ਤੇ ਇਹਨਾਂ ਨੇ ਪਹਿਲਾਂ ਮੈਂਬਰਾਂ ਦੀ ਜਿਹੜੀ ਉਹਨਾਂ ਦੀ ਟਰਨ 6 ਸਾਲ ਦੀ 3 ਸਾਲ ਕਰਤੀ, 10 ਤੋਂ 5 ਕਰਤੇ। ਇਹਨਾਂ ਨੂੰ ਕੀ ਆ ਵੀ ਪੰਜਾਬ ਦੇ ਵਿੱਚ ਇਹ ਸਿਰਫ ਜਿਹੜਾ ਜਨਰਲ ਵਰਗ ਨੂੰ ਉੱਪਰ ਲਿਜਾਣਾ ਚਾਹੁੰਦੇ ਨੇ ਭਗਵੰਤ ਮਾਨ ਜੀ। ਤੇ ਅਸੀਂ ਸਾਡੇ ਧੂਰੀ ਤੋਂ ਹੀ ਜਿੱਤੇ ਹੋਏ ਨੇ, ਅਸੀਂ ਧੂਰੀ ਤੋਂ ਹੀ ਬਿਲੋਂਗ ਕਰਦੇ ਹਾਂ। ਤੇ ਧੂਰੀ ਦੇ ਵਿੱਚ ਵੀ ਦੇਖੀ ਸਭ ਤੋਂ ਜ਼ਿਆਦਾ ਜਿਹੜੀ ਅੱਜ ਦੇ ਘੜੀ ਇਹਨਾਂ ਨੇ ਜਾਤ ਪਾਤ ਫੈਲਾਈ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹ ਜਮੀ ਭੰਗ ਹੋ ਚੁੱਕਿਆ। ਦਿਨ ਦਿਹਾੜੇ ਆਪਾਂ ਨੂੰ ਪਤਾ ਕਤਲ ਹੋ ਰਹੇ ਨੇ, ਸਰੇਆਮ ਗੁੰਡਾਗਰਦੀ ਹੋ ਰਹੀ ਹੈ, ਗਰੀਬ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਕੁੱਟਿਆ ਮਾਰਿਆ ਜਾ ਰਿਹਾ ਤੇ ਇਹਦੀ ਕੋਈ ਸੁਣਵਾਈ ਨਹੀਂ ਕਰ ਰਿਹਾ।
ਪੰਜਾਬ ਦੇ ਵਿੱਚ ਸੰਗਠਨ ਸੰਸਥਾਵਾਂ ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਤੇ, ਬਾਬਾ ਸਾਹਿਬ ਦੇ ਨਾਮ ਤੇ, ਸਤਿਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਬਣੀਆਂ ਹੋਈਆਂ, ਪਰ ਇੱਕ ਪਲੇਟਫਾਰਮ ਤੇ ਕਿਉਂ ਨਹੀਂ ਕੰਮ ਕਰਦੇ?
ਇਹੀ ਤਾਂ ਸਭ ਤੋਂ ਦੁਖਦਾਈ ਗੱਲ ਹੈ ਜੀ, ਜਿਹੜਾ ਸਾਡਾ ਸਮਾਜ ਹੈ, ਸਾਡੀ ਅੱਜ ਆਬਾਦੀ ਬਹੁਤ ਹੈ, 36-37% ਆਬਾਦੀ ਹੈ ਐਸਸੀ ਸਮਾਜ ਦੀ, ਪਰ ਜਦ ਤੱਕ ਇਹ ਸਮਾਜ ਇੱਕ ਪਲੇਟਫਾਰਮ ਤੇ ਇਕੱਠਾ ਨਹੀਂ ਹੁੰਦਾ। ਹੁਣ ਅਸੀਂ ਪਿੱਛੇ ਜੇ 7-8 ਮਹੀਨੇ ਹੋ ਗਏ ਅਸੀਂ ਇੱਕ ਐਕਸ਼ਨ ਕਮੇਟੀ ਬਣਾਈ ਹੈ ਪੰਜਾਬ 'ਚ ਵੀ ਜਿੱਥੇ ਵੀ ਕਿਸੇ ਗਰੀਬ ਵਰਗ ਦੇ ਭਾਈਚਾਰੇ ਨਾਲ, ਐਸਸੀ ਬੀਸੀ ਨਾਲ ਕੋਈ ਧੱਕਾ ਹੋਊਗਾ, ਇਹ ਐਕਸ਼ਨ ਕਮੇਟੀ ਉੱਥੇ ਜਾ ਕੇ ਐਕਸ਼ਨ ਲਵੇਗੀ ਤੇ ਉਹਨਾਂ ਨੂੰ ਇਨਸਾਫ ਦਿਵਾਵੇਗੀ।
ਜਿਸ ਤਰ੍ਹਾਂ ਪਹਿਲਾਂ ਵੀ ਕਈ ਵਾਰੀ ਸਮਾਜ 'ਚ ਧੱਕਾ ਹੋਇਆ, ਇੱਦਾਂ ਦੀ ਕੁਛ ਤੁਸੀਂ ਵੀਡੀਓ ਤੇ ਜਾਣਕਾਰੀ ਸਾਂਝੀ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ ਜਾਗਰੂਕ ਕਰਨ ਦੇ ਲਈ ਸਮਾਜ ਨੂੰ ਇਕਜੁੱਟ ਹੋ ਕੇ?
ਇਹ ਧੱਕੇ ਤਾਂ ਜੀ ਹਜ਼ਾਰਾਂ ਸਾਲਾਂ ਤੋਂ ਹੋ ਰਹੇ ਨੇ। ਇਹ ਤਾਂ ਹੁਣ ਇੱਕ ਸੋਸ਼ਲ ਮੀਡੀਆ ਦਾ ਟਾਈਮ ਆ ਗਿਆ, ਹਰ ਇੱਕ ਦੇ ਹੱਥ 'ਚ ਮੋਬਾਈਲ ਹੈ ਤੇ ਹੁਣ ਇਹ ਉਜਾਗਰ ਹੋਣ ਲੱਗੇ ਨੇ। ਧੱਕੇ ਤਾਂ ਇਦੋਂ ਵੱਧ ਹੋ ਰਹੇ ਸੀ, ਹੁਣ ਵੀ ਹੋ ਰਹੇ ਨੇ ਤੇ ਹੁਣ ਸਮਾਜ ਨੂੰ ਜਾਗਣ ਦੀ ਲੋੜ ਹੈ। ਅਸੀਂ ਤਾਂ ਇੱਕੋ ਗੱਲ ਕਹਿੰਦੇ ਹਾਂ ਵੀ ਜੇ ਆਪਾਂ ਇਕੱਲੇ ਇਕੱਲੇ ਰਹੇ ਤਾਂ ਛਿੱਤਰ ਖਾਈ ਜਾਵਾਂਗੇ, ਜਦ ਤੱਕ ਨਹੀਂ ਇਕੱਠੇ ਹੋਵਾਂਗੇ ਤਾਂ ਆਪਾਂ ਆਪਣੇ ਸਮਾਜ ਦੀ ਜਿਹੜੀ ਇੱਜ਼ਤ ਆ ਉਹ ਬਹਾਲ ਨਹੀਂ ਕਰ ਸਕਦੇ, ਧੀਆਂ ਭੈਣਾਂ ਦੀ, ਮਜ਼ਦੂਰਾਂ ਦੀ। ਅੱਜ ਸਾਡਾ ਸ਼ੋਸ਼ਣ ਹੋ ਰਿਹਾ ਰਾਜਨੀਤਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ। ਨੌਕਰੀਆਂ ਤੁਸੀਂ ਦੇਖੋ ਜਾਅਲੀ ਸਰਟੀਫਿਕੇਟ ਬਣੇ ਨੇ, ਸਰਕਾਰ ਨੂੰ ਪਤਾ, ਉਹੀ ਅੱਖਾਂ ਬੰਦ ਕਰੀ ਬੈਠੇ ਨੇ।
ਪਿਛਲੇ ਟਾਈਮ 'ਚ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਤੇ ਸਰਕਾਰ ਦੇ ਨਾਲ ਮੀਟਿੰਗ ਵੀ ਹੋ ਗਈ, ਪਰ ਦੁਬਾਰਾ ਫਿਰ ਕਾਲ ਕੈਂਸਲ ਕਰ ਦਿੱਤੀ ਗਈ ਸੀ।
ਉਹ 12 ਜੂਨ ਦੀ ਗੱਲ ਸੀ 2023 ਦੀ, ਜਿਹੜੀ ਕਾਲ ਸੀਗੀ ਜੀ, ਮੈਂ ਵਿੱਚ ਹੀ ਸੀਗਾ। ਤੇ ਸਰਕਾਰ ਨੇ, ਚੀਮਾ ਸਾਹਿਬ ਸੀਗੇ ਉਦੋਂ ਤੇ ਹੋਰ ਮੰਤਰੀ ਸਾਹਿਬਾਨ ਸੀ, ਉਹਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ 15 ਦਿਨਾਂ ਦੇ ਵਿੱਚ ਸਾਰੇ ਸਰਟੀਫਿਕੇਟ ਰੱਦ ਕਰਕੇ ਸਾਰੇ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਡੱਕਾਂਗੇ। ਪਰ ਉਹਨਾਂ ਨੇ ਸਮਾਜ ਨੂੰ ਤੇ ਸਾਰੇ ਲੋਕਾਂ ਨੂੰ ਗੁੰਮਰਾਹ ਕੀਤਾ। ਅਸੀਂ ਵੀ ਉਹਨਾਂ ਦੀ ਜਿਹੜਾ ਮੋਰਚਾ ਵੀ ਉਹਨਾਂ ਦੀ ਗੱਲ ਇਸ ਕਰਕੇ ਆ ਗਿਆ ਕਿਉਂ ਜਿਹੜੀ ਪਰ ਸਰਕਾਰ ਦੇ ਨੁਮਾਇੰਦੇ, ਜਿਹੜੇ ਐਸਸੀ ਸਮਾਜ ਦੇ ਨੁਮਾਇੰਦੇ ਨੇ, ਉਹਨਾਂ ਤੇ ਵਿਸ਼ਵਾਸ ਕਰ ਲਿਆ। ਉਹਨਾਂ ਨੇ ਇਹ ਗੱਲ ਕਹਿਤੀ ਵੀ ਅਸੀਂ ਵੀ ਐਸਸੀ ਸਮਾਜ ਦੇ ਨੁਮਾਇੰਦੇ ਹਾਂ, ਅਸੀਂ ਆਪਣੇ ਸਮਾਜ ਦੀ ਗੱਲ ਕਰਾਂਗੇ ਤੇ ਇਹ ਬੰਦਿਆਂ ਨੂੰ ਅਸੀਂ ਜੇਲ੍ਹਾਂ 'ਚ ਭੇਜਾਂਗੇ ਤੇ ਇਹਨਾਂ ਤੋਂ ਜਿਹੜਾ ਮੋਰਚਾ ਵੀ ਉਹਨੂੰ ਇਨਸਾਫ ਮਿਲੂਗਾ।
ਆਉਣ ਵਾਲੇ ਟਾਈਮ 'ਚ ਚੋਣਾਂ ਦੁਬਾਰਾ ਫੇਰ ਆਉਣੀਆਂ, ਸਮਾਜ ਨੂੰ ਕੀ ਮੈਸੇਜ?
ਸਮਾਜ ਨੂੰ ਕਹਾਂਗੇ ਵੀ ਜਿਹੜੀ ਆਪਣੀ ਪਛਾਣ ਕਰਨ ਤੇ ਆਪਣੇ ਜਿਹੜੇ ਜਾਗਦੇ ਜ਼ਮੀਰ ਦੇ ਆਪਣੇ ਕੌਮ ਦੇ ਆਗੂ ਨੇ, ਉਹਨਾਂ ਨੂੰ ਵੋਟਾਂ ਪਾਉਣ, ਭਾਵੇਂ ਉਹ ਕਿਸੇ ਵੀ ਪਾਰਟੀ ਦੇ ਹੋਣ, ਤੇ ਜਿਹੜੀ ਇਹੋ ਜਿਹੀਆਂ ਸਰਕਾਰਾਂ ਨੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ।
ਧੰਨਵਾਦ।